ਕੋਟੂ ਸਹੀ ਕਹਿ ਦਿੱਤੋ ਜਨੈਤਰਾ ਮਾਰ ਸਾਰੇ ਪਿੰਡਾਂ ਦੇ ਲਈ ਸਾਫ ਸਾਈਟ ਜੇਲੇ ਕੋਈ ਕਾਲੀ ਕੋਈ ਤਰ੍ਹਾਂ ਦੇ ਤੰਗ ਨਾ ਪਾਓ ਉਹਨਾਂ ਦੇ ਪਤੇ 15 ਫੁੱਟ ਤੱਕ ਅੱਜ ਸਤਾਂ ਨੀ ਜਨਮ ਵਾਰਿਆ ਓਏ ਤਾਂ ਬੇਟਾ ਆਦਾ ਸਾਰੇ ਬਸੇ ਲੱਗ ਜਾ ਸਾਰੇ ਬਸੇ ਓਏ ਪਾਣੀ ਦਰਦਾ ਲੈਂਦੇ ਬਾ ਧੁੱਪ ਜਾਣਾ ਥੱਲੇ ਪਾਣੀ ਦੇ 18 ਪਾਣੀ ਸਾਰਾ ਹੋ ਗਿਆ ਜਨਗਾਰ ਆਲੇ ਆ ਤੇ ਕੱ ਲੱਗਿਆ ਜੇ ਮੈਂ ਪੇਚ ਪੁੱਜ ਜਾਣਾ ਪੀਤਾ ਆ ਦੇ ਕੱਢ ਦਿੰਦੇ ਆਪਾਂ ਘੱਟ ਪ੍ਰਸ਼ਦਾਂ ਥੱਲੇ ਥੱਲੇ ਪਾਣੀ ਮਾਰਨਾ ਚਲੋ ਹਲਾ ਲੈਨੇ ਫੋੜ ਕੇ ਕਹਿ ਦਿੰਦੇ ਪਾਣੀ ਇਹ ਗਾ ਕਰਦਾ ਜੀ ਲਾਉਂਦੇ ਆ Thank yeah. you.